Religion Outlook.
Shri Guru Granth Sahib Ji ਦੇ 358ਵੇਂ ਅੰਗ ਦੀ ਬਾਣੀ ਦੇ ਵਿੱਚ ਆਪਾਂ ਤਿੰਨ ਸ਼ਬਦ ਪੜ੍ਹਨੇ ਹਨ। ਪਹਿਲੇ ਸ਼ਬਦ ਦੇ ਵਿੱਚ ਸਾਨੂੰ ਦੋ ਸਵਾਲਾਂ ਦੇ ਉੱਤਰ ਮਿਲਣੇ ਨੇ। ਇੱਕ ਤੇ ਇਹ ਕਿ ਪਰਮਾਤਮਾ ਦੇ ਦਰ ਤੇ ਇੱਜ਼ਤ ਹਾਸਲ ਕਰਨ ਦਾ ਮਤਲਬ ਕੀ ਹੈ, ਅਰਥ ਕੀ ਹੈ, ਤੇ ਦੂਜਾ ਇਹ ਕਿ ਇਹ ਅਸੀਂ ਹਾਸਲ ਕਰਨੀ ਕਿਵੇਂ ਹੈ। ਦੂਸਰੇ ਸ਼ਬਦ ਦੇ ਵਿੱਚ ਹਿੰਦੂ ਧਰਮ ਦੀ ਇੱਕ ਪ੍ਰਕਿਰਿਆ, ਇੱਕ ਮਰਿਆਦਾ ਦੀ ਗੱਲ ਹੈ, ਜ਼ਿਕਰ ਹੈ, ਤੇ ਉਹਦੇ ਤੁਲਨਾਤਮਕ ਗੁਰੂ ਸਾਹਿਬ ਨੇ ਸਾਨੂੰ ਇੱਕ ਜੀਵਨ ਸ਼ੈਲੀ ਦੱਸੀ ਹੈ। ਤੀਸਰੇ ਤੇ ਆਖਰੀ ਸ਼ਬਦ ਦੇ ਵਿੱਚ ਮਨੁੱਖ ਦੀ ਆਪਣੇ ਆਪ ਨੂੰ ਵੱਖ-ਵੱਖ ਸ਼੍ਰੇਣੀਆਂ ਦੇ ਵਿੱਚ ਵੰਡਣ ਦੀ ਪ੍ਰਵਿਰਤੀ ਦੀ ਗੱਲ ਹੈ। ਪਰਮਾਤਮਾ ਦੇ ਦਰਸ਼ਨਾਂ ਦੀ ਖਾਤਰ ਮਨੁੱਖ ਕੀ ਕੀ ਕਰਦਾ ਹੈ, ਇਹਨਾਂ ਗੱਲਾਂ ਦਾ ਜ਼ਿਕਰ ਹੈ। ਪੂਰੀ ਵੀਡੀਓ ਨੂੰ ਅੰਤ ਤੱਕ ਸੁਣਿਓ, ਧਿਆਨ ਦੇ ਨਾਲ ਸੁਣਿਓ, ਕਾਫੀ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ। ਸਾਰ ਅੰਸ਼ ਸੁਣਨਾ ਨਾ ਭੁੱਲਿਓ। ਅੱਜ ਦੀਆਂ ਸਿੱਖਿਆਵਾਂ ਦਾ ਇੱਕ ਮਹੱਤਵਪੂਰਨ ਹਿੱਸਾ ਸਾਰ ਅੰਸ਼ ਦੇ ਵਿੱਚ ਸਰਲਤਮ ਰੂਪ ਦੇ ਵਿੱਚ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਓ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 358ਵੇਂ ਅੰਗ ਦੀ ਬਾਣੀ ਦੀ ਸ਼ੁਰੂਆਤ ਕਰਦੇ ਹਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਤੀਜਾ ਮਹਿਲਾ ਪਹਿਲਾ। ਲੱਖ ਲਸ਼ਕਰ ਲੱਖ ਵਾਜੇ ਨੇਜੇ, ਲੱਖ ਉਠ ਕਰੈ ਸਲਾਮ। ਲੱਖਾਂ ਉੱਪਰ ਫਰਮਾਇਸ਼ ਤੇਰੀ, ਲੱਖ ਉਠ ਰਾਖੈ ਮਾਨ। ਇੱਕ ਤਾਕਤਵਰ ਮਨੁੱਖ ਨੂੰ ਸੰਬੋਧਨ ਕਰਦੇ ਹੋਏ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਹੇ ਭਾਈ, ਜੇ ਤੇਰੀਆਂ ਫੌਜਾਂ ਦੀ ਗਿਣਤੀ ਲੱਖਾਂ ਦੇ ਵਿੱਚ ਹੋਵੇ, ਲੱਖ ਲਸ਼ਕਰ ਲੱਖ ਵਾਜੇ ਨੇਜੇ, ਉਸ ਫੌਜ ਦੇ ਵਿੱਚ ਲੱਖਾਂ ਬੰਦੇ ਵਾਜੇ ਵਜਾਉਣ ਵਾਲੇ ਹੋਣ ਤੇ ਲੱਖਾਂ ਹੀ ਨੇਜਾ ਵਰਦਾਰ ਹੋਣ, ਜਾਣੀ ਕਿ ਤੇਰੀ ਫੌਜ ਦੇ ਵਿੱਚ ਨੇਜਿਆਂ ਵਾਲੇ ਸਿਪਾਹੀਆਂ ਦੀ ਗਿਣਤੀ ਵੀ ਲੱਖਾਂ ਹੋਵੇ। ਲੱਖ ਉੱਠ ਕਰੈ ਸਲਾਮ, ਲੱਖਾਂ ਬੰਦੇ ਤੈਨੂੰ ਸਲਾਮ ਕਰਦੇ ਹੋਣ। ਲੱਖਾਂ ਉੱਪਰ ਫਰਮਾਇਸ਼ ਤੇਰੀ, ਲੱਖਾਂ ਦੇ ਉੱਪਰ ਤੇਰੀ ਹਕੂਮਤ ਚੱਲਦੀ ਹੋਵੇ। ਲੱਖ ਉੱਠ ਰਾਖੈ ਮਾਨ, ਤੇ ਲੱਖਾਂ ਬੰਦੇ ਉੱਠ ਕੇ ਤੇਰੀ ਇੱਜ਼ਤ ਕਰਦੇ ਹੋਣ। ਜਾਂ ਪਤ ਲੇਖੈ ਨਾ ਪਵੈ ਤਾਂ ਸਭ ਨਿਰਾਫਲ ਕਾਮ। ਪਹਿਲੀਆਂ ਦੋ ਪੰਕਤੀਆਂ ਦੇ ਵਿੱਚ ਤਾਕਤ ਦਾ ਜੋ ਮੁਜ਼ਾਹਰਾ, ਤਾਕਤ ਦਾ ਜੋ ਵਰਣਨ ਗੁਰੂ ਜੀ ਨੇ ਕੀਤਾ, ਤੀਸਰੀ ਪੰਕਤੀ ਦੇ ਵਿੱਚ ਕਹਿੰਦੇ ਕਿ ਇਸ ਸਭ ਦਾ ਕੋਈ ਫਾਇਦਾ ਨਹੀਂ, ਇਹ ਸਾਰਾ ਕੁਝ ਹੀ ਨਿਰਾਫਲ ਹੈ। ਜਾਂ ਪਤ ਲੇਖੈ ਨਾ ਪਵੇ, ਜੇ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਸਾਨੂੰ ਇੱਜ਼ਤ ਨਾ ਮਿਲੇ।
ਜੇ ਪ੍ਰਭੂ ਦੀਆਂ ਨਜ਼ਰਾਂ ਦੇ ਵਿੱਚ ਸਾਨੂੰ ਇੱਜ਼ਤ ਨਾ ਮਿਲੇ ਤੇ ਦੁਨੀਆ ਤੇ ਮਿਲੀ ਹੋਈ ਇਹ ਤਾਕਤ ਤੇ ਇੱਜ਼ਤ ਸਭ ਵਿਅਰਥ ਹੈ। ਅੱਜ ਦੇ ਅੰਗ ਦੀ ਬਾਣੀ ਦੇ ਵਿੱਚ ਇਹ ਜੋ ਪਹਿਲਾ ਸ਼ਬਦ ਹੈ, ਇਹਦੇ ਵਿੱਚ ਪ੍ਰਮਾਤਮਾ ਦੀ ਦਰਗਾਹ ਤੇ ਮਿਲਣ ਵਾਲੀ ਇੱਜ਼ਤ ਦੀ ਗੱਲ ਵਾਰ-ਵਾਰ ਹੋਣੀ ਹੈ। ਜਿਵੇਂ ਕਿ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਕਿਹਾ, ਅੱਜ ਦੀ ਬਾਣੀ ਦੀ ਵਿਆਖਿਆ ਦੇ ਵਿੱਚੋਂ ਸਾਨੂੰ ਇਸ ਸਵਾਲ ਦਾ ਉੱਤਰ ਮਿਲੇਗਾ। ਅੱਗੇ ਚੱਲ ਕੇ ਆਪਾਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਪ੍ਰਭੂ ਦੇ ਦਰਗਾਹ ਤੇ ਇੱਜ਼ਤ ਮਿਲਣ ਦੇ ਅਰਥ ਕੀ ਨੇ। ਫਿਲਹਾਲ ਦੇ ਲਈ ਅੱਗੇ ਚੱਲਦੇ ਹਾਂ। ਹਰ ਕੇ ਨਾਮ ਬਿਨਾ ਜਗ ਧੰਦਾ, ਜੇ ਬਹੁਤਾ ਸਮਝਾਈਐ ਭੋਲਾ ਭੀ ਸੋ ਅੰਧੋ ਅੰਧਾ ਰਹਾਓ। ਪ੍ਰਮਾਤਮਾ ਦੇ ਨਾਮ ਸਿਮਰਨ ਤੋਂ ਬਿਨਾਂ ਜਗਤ ਦਾ ਮੋਹ ਉਲਝਣ ਹੀ ਉਲਝਣ ਹੈ ਸਾਡੇ ਲਈ। ਜਿੰਨਾ ਅਸੀਂ ਜਗਤ ਦੇ ਮੋਹ ਵਿੱਚ ਫਸਦੇ ਜਾਂਦੇ ਹਾਂ, ਓਨੇ ਹੀ ਅਸੀਂ ਉਲਝਣ ਦੇ ਵਿੱਚ ਪੈਂਦੇ ਜਾਂਦੇ ਹਾਂ। ਪਰਮਾਤਮਾ ਦਾ ਨਾਮ ਹੈ ਜੋ ਸਾਡੀ ਇਸ ਉਲਝਣ ਨੂੰ ਮੁਕਾਉਂਦਾ ਹੈ, ਉਲਝੀ ਹੋਈ ਸਾਡੇ ਜੀਵਨ ਦੀ ਡੋਰ ਨੂੰ ਸੁਲਝਾਉਂਦਾ ਹੈ। ਪਰ ਜਦੋਂ ਤੱਕ ਪਰਮਾਤਮਾ ਮਨੁੱਖ ਤੇ ਮਿਹਰ ਨਾ ਕਰੇ, ਦੂਜਾ ਮਨੁੱਖ ਉਹਨੂੰ ਜਿੰਨਾ ਮਰਜ਼ੀ ਸਮਝਾਈ ਜਾਏ, ਉਹਦੇ ਖਾਨੇ ਦੇ ਵਿੱਚ ਇਹ ਗੱਲ ਪਏਗੀ ਨਹੀਂ, ਉਹ ਅੰਨਾ ਅੰਨਾ ਹੀ ਰਹੇਗਾ। ਲੱਖ ਖਟੀਐ ਲੱਖ ਸੰਜੀਐ ਖਾਜੈ, ਲੱਖ ਆਵੈ ਲੱਖ ਜਾਹੇ। ਇੱਕ ਮਨੁੱਖ ਦੇ ਜੀਵਨ ਦੇ ਵਿੱਚ ਕਹਿੰਦੇ ਜੇ ਤੁਸੀਂ ਲੱਖਾਂ ਰੁਪਏ ਖੱਟ ਵੀ ਲਵੋ, ਲੱਖਾਂ ਰੁਪਏ ਜੋੜ ਵੀ ਲਓ ਤੇ ਲੱਖਾਂ ਰੁਪਏ ਖਰਚ ਵੀ ਲਓ, ਲੱਖਾਂ ਤੁਹਾਡੇ ਕੋਲ ਆਉਂਦੇ ਰਹਿਣ, ਲੱਖਾਂ ਤੁਹਾਡੇ ਕੋਲੋਂ ਚਲੇ ਵੀ ਜਾਣ, ਜਾਂ ਪਤ ਲੇਖੈ ਨਾ ਪਵੈ ਤਾਂ ਜੀ ਕਿੱਥੈ ਫਿਰ ਪਾਹੇ। ਸੋਚਣ ਤੇ ਲੱਗਦਾ ਹੈ ਕਿ ਜੇ ਕਿਸੇ ਮਨੁੱਖ ਕੋਲ ਇੰਨਾ ਪੈਸਾ ਹੋਵੇ ਕਿ ਲੱਖਾਂ ਉਹ ਖਰਚ ਵੀ ਰਿਹਾ, ਫਿਰ ਵੀ ਲੱਖਾਂ ਬਚਾ ਪਾ ਰਿਹਾ ਹੈ, ਲੱਖਾਂ ਉਹਦੇ ਕੋਲੇ ਜਾ ਰਹੇ ਨੇ ਪਰ ਲੱਖਾਂ ਆ ਵੀ ਰਹੇ ਨੇ। ਜੇ ਕਿਸੇ ਕੋਲ ਇੰਨਾ ਪੈਸਾ ਹੋਵੇ, ਸੋਚਣ ਨੂੰ ਲੱਗਦਾ ਹੈ ਕਿ ਉਹਦੀ ਜਿੰਦ ਤੇ ਟਿਕਾਣੇ ਰਹਿੰਦੀ ਹੋਣੀ ਹੈ, ਉਹ ਤੇ ਖੁਸ਼ ਰਹਿੰਦਾ ਹੋਣਾ, ਉਹ ਤੇ ਸ਼ਾਂਤ ਰਹਿੰਦਾ ਹੋਣਾ। ਪਰ ਗੁਰੂ ਜੀ ਕਹਿੰਦੇ ਜਾਂ ਪਤ ਲੇਖੈ ਨਾ ਪਵੈ ਤਾਂ ਜੀ ਕਿੱਥੈ ਫਿਰ ਪਾਹੇ। ਕਹਿੰਦੇ ਕਿੱਥੇ ਟਿਕਦੀ ਹੈ ਜਿੰਦ। ਇੰਨਾ ਲੱਖਾਂ ਰੁਪਈਆ ਹੋਣ ਦੇ ਬਾਵਜੂਦ ਵੀ ਜੇ ਪ੍ਰਭੂ ਦੀ ਦਰਗਾਹ ਤੇ ਇੱਜ਼ਤ ਨਹੀਂ ਮਿਲੀ, ਪਰਮਾਤਮਾ ਦੀਆਂ ਨਜ਼ਰਾਂ ਦੇ ਵਿੱਚ ਇੱਜ਼ਤ ਨਹੀਂ ਮਿਲੀ, ਤਾਂ ਮਨੁੱਖ ਲੱਖਾਂ ਰੁਪਈਆਂ ਦੇ ਬਾਵਜੂਦ ਵੀ ਦੁਖੀ ਹੀ ਰਹਿੰਦਾ ਹੈ, ਉਹਦੀ ਜਿੰਦ ਟਿਕਾਣੇ ਨਹੀਂ ਰਹਿੰਦੀ। ਲੱਖ ਸ਼ਾਸਤ ਸਮਝਾਵਣੀ, ਲੱਖ ਪੰਡਤ ਪੜ੍ਹੈ ਪੁਰਾਣ, ਜਾਂ ਪਤ ਲੇਖੈ ਨਾ ਪਵੈ ਤਾਂ ਸਭੇ ਕੋ ਪ੍ਰਵਾਨ। ਲੱਖਾਂ ਵਾਰੀ ਜੇਕਰ ਸ਼ਾਸਤਰਾਂ ਦੀ ਵਿਆਖਿਆ ਕੀਤੀ ਜਾਏ, ਵਿਦਵਾਨ ਲੋਕ ਜੋ ਆਪਣੇ ਆਪ ਨੂੰ ਵਿਦਵਾਨ ਸਮਝਦੇ ਨੇ, ਉਹ ਲੱਖਾਂ ਵਾਰੀ ਪੁਰਾਣਾਂ ਨੂੰ ਪੜ੍ਹਨ। ਸਾਡਾ ਸਮਾਜ ਇਸ ਪ੍ਰਕਾਰ ਦਾ ਹੈ ਕਿ ਜੇਕਰ ਕੋਈ ਇੰਨਾ ਗਿਆਨਵਾਨ ਹੋਵੇ ਤੇ ਦੁਨੀਆ ਦੇ ਵਿੱਚ ਉਹਨੂੰ ਇੱਜ਼ਤ ਸੁਭਾਵਿਕ ਹੀ ਮਿਲ ਜਾਂਦੀ ਹੈ। ਲੋਕ ਉਹਦੀ ਇੱਜ਼ਤ ਕਰਨ ਲੱਗਦੇ ਨੇ ਕਿ ਇਹ ਮਨੁੱਖ ਗਿਆਨਵਾਨ ਹੈ, ਇਹਨੇ ਸ਼ਾਸਤਰ ਪੜ੍ਹੇ ਨੇ, ਦੁਨੀਆ ਦੇ ਵਿੱਚ ਉਹਦੀ ਇੱਜ਼ਤ ਹੋ ਸਕਦੀ ਹੈ। ਲੱਖ ਸ਼ਾਸਤਰ ਸਮਝਾਵਣੀ, ਲੱਖ ਪੰਡਤ ਪੜ੍ਹੈ ਪੁਰਾਣ, ਜਾਂ ਪਤ ਲੇਖੈ ਨਾ ਪਵੈ। ਪਰ ਜੇ ਪ੍ਰਮਾਤਮਾ ਦੀਆਂ ਨਜ਼ਰਾਂ ਦੇ ਵਿੱਚ ਉਹਨੂੰ ਇੱਜ਼ਤ ਨਹੀਂ ਮਿਲੀ, ਜੇ ਉਹਦਾ ਉਹ ਗਿਆਨ ਪ੍ਰਮਾਤਮਾ ਦੀਆਂ ਨਜ਼ਰਾਂ ਦੇ ਵਿੱਚ ਕਬੂਲ ਨਹੀਂ ਹੋਇਆ, ਤਾਂ ਉਹ ਸਾਰੇ ਸ਼ਾਸਤਰ ਪੜ੍ਹਨੇ ਵਿਅਰਥ ਹਨ। ਤਾਂ ਸਭੇ ਕੋ ਪ੍ਰਵਾਨ, ਪ੍ਰਵਾਨ ਹੁੰਦਾ ਹੈ ਕਿਸੇ ਚੀਜ਼ ਦਾ ਕਬੂਲ ਹੋ ਜਾਣਾ, ਤੇ ਕੋ ਪ੍ਰਵਾਨ ਭਾਵ ਕਬੂਲ ਨਾ ਹੋਣਾ। ਸੱਚ ਨਾਮ ਪਤ ਉਪਜੈ, ਕਰਮ ਨਾਮ ਕਰਤਾਰ। ਦੋ ਸਵਾਲ ਜੋ ਸ਼ੁਰੂਆਤ ਦੇ ਵਿੱਚ ਅਸੀਂ ਪੁੱਛੇ ਸਨ, ਉਹਨਾਂ ਦੇ ਵਿੱਚੋਂ ਇੱਕ ਦਾ ਜਵਾਬ ਸਾਨੂੰ ਇੱਥੇ ਮਿਲ ਜਾਂਦਾ ਹੈ ਕਿ ਜੇ ਇੰਨਾ ਸਭ ਕੁਝ ਹੋਣ ਦੇ ਬਾਵਜੂਦ, ਤਾਕਤ ਹੋਣ ਦੇ ਬਾਵਜੂਦ, ਦੁਨੀਆ ਦੇ ਵਿੱਚ ਇੱਜ਼ਤ ਹੋਣ ਦੇ ਬਾਵਜੂਦ, ਲੱਖਾਂ ਰੁਪਏ ਹੋਣ ਦੇ ਬਾਵਜੂਦ ਪ੍ਰਭੂ ਦੇ ਦਰ ਤੇ ਇੱਜ਼ਤ ਨਹੀਂ ਮਿਲਣੀ ਤਾਂ ਮਿਲਣੀ ਕਿਵੇਂ ਹੈ? ਸੱਚ ਨਾਮ ਪਤ ਉਪਜੈ, ਕਰਮ ਨਾਮ ਕਰਤਾਰ। ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦੇ ਨਾਮ ਵਿੱਚ ਜੁੜਿਆਂ ਇੱਜ਼ਤ ਉਪਜਦੀ ਹੈ, ਉਹਦੇ ਦਰ ਤੇ ਇੱਜ਼ਤ ਮਿਲਦੀ ਹੈ। ਕਰਤਾਰ ਦਾ ਇਹ ਨਾਮ ਮਿਲਦਾ ਉਹਦੀ ਮਿਹਰ ਦੇ ਨਾਲ ਹੀ ਹੈ। ਕਰਮ ਨਾਮ ਕਰਤਾਰ, ਕਰਮਾਂ ਦੇ ਨਾਲ ਹੀ ਪ੍ਰਮਾਤਮਾ ਦੇ ਨਾਮ ਦੀ ਸਾਨੂੰ ਦਾਤ ਮਿਲਦੀ ਹੈ। ਅਹਨਿਸ ਹਿਰਦੈ ਜੇ ਵਸੈ, ਨਾਨਕ ਨਦਰੀ ਪਾਰ। ਹੇ ਨਾਨਕ, ਜੇ ਪ੍ਰਮਾਤਮਾ ਦਾ ਨਾਮ ਹਿਰਦੇ ਵਿੱਚ ਦਿਨ ਰਾਤ ਵਸਦਾ ਰਹੇ ਤਾਂ ਪ੍ਰਮਾਤਮਾ ਦੀ ਮਿਹਰ ਦੇ ਨਾਲ ਮਨੁੱਖ ਸੰਸਾਰ ਸਮੁੰਦਰ ਦਾ ਪਰਲਾ ਬੰਨਾ ਲੱਭ ਲੈਂਦਾ ਹੈ। ਸੋ ਇਹ ਪਹਿਲਾ ਸ਼ਬਦ ਸੀ Shri Guru Granth Sahib Ji ਦੇ 358ਵੇਂ ਅੰਗ ਤੇ ਵਿਰਾਜਮਾਨ। ਇੱਕ ਸਵਾਲ ਦਾ ਉੱਤਰ ਸਾਨੂੰ ਮਿਲ ਗਿਆ ਹੈ, ਦੂਜੇ ਦਾ ਅੱਗੇ ਚੱਲ ਕੇ ਮਿਲਣਾ ਹੈ। ਆਸਾ ਮਹਿਲਾ ਪਹਿਲਾ। ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ ਚੂਕਾ ਜਮ ਸਿਉ ਮੇਲ। Shri Guru Granth Sahib Ji ਦੇ 358ਵੇਂ ਅੰਗ ਤੇ ਵਿਰਾਜਮਾਨ ਜੋ ਦੂਸਰਾ ਸ਼ਬਦ ਹੈ, ਇਹਦੇ ਵਿੱਚ ਹਿੰਦੂ ਧਰਮ ਦੀ ਇੱਕ ਮਰਿਆਦਾ, ਇੱਕ ਕਿਰਿਆ ਪ੍ਰਕਿਰਿਆ, ਸ਼ਰਧਾ ਨਿਮਿਤ ਕੀਤਾ ਹੋਇਆ ਇੱਕ ਕਾਰਜ, ਉਹਦੀ ਗੱਲਬਾਤ ਗੁਰੂ ਜੀ ਨੇ ਕੀਤੀ ਹੈ। ਉਹ ਕਾਰਜ ਸਰੀਰਕ ਰੂਪ ਦੇ ਵਿੱਚ ਕੀਤਾ ਜਾਂਦਾ ਹੈ ਤੇ ਗੁਰੂ ਜੀ ਨੇ ਉਹਦੀ ਤੁਲਨਾ ਦੇ ਵਿੱਚ ਸਾਨੂੰ ਇੱਕ ਕਾਰਜ ਦੱਸਿਆ ਹੈ ਜੋ ਸਾਡੀ ਆਤਮਾ ਨੇ ਕਰਨਾ ਹੈ। ਜਿਸ ਮਰਿਆਦਾ ਦੀ ਗੱਲ ਇੱਥੇ ਹੋ ਰਹੀ ਹੈ ਉਹ ਇਹ ਹੈ ਕਿ ਜਦੋਂ ਕੋਈ ਪ੍ਰਾਣੀ ਮਰਨ ਲੱਗਦਾ ਹੈ ਤਾਂ ਉਹਨੂੰ ਮੰਜੇ ਤੋਂ ਹੇਠਾਂ ਲਾਹ ਲੈਂਦੇ ਨੇ, ਉਹਦੇ ਹੱਥ ਦੀ ਤਲੀ ਦੇ ਉੱਤੇ ਆਟੇ ਦਾ ਦੀਵਾ ਜਗਾ ਕੇ ਰੱਖ ਦਿੰਦੇ ਨੇ। ਹੁਣ ਸ਼ਰਧਾ ਇੱਥੇ ਇਹ ਹੈ ਕਿ ਮਰਨ ਉਪਰੰਤ ਆਤਮਾ ਨੇ ਬੜਾ ਲੰਬਾ ਪੈਂਡਾ ਤੈਅ ਕਰਨਾ ਹੈ।
ਹਨੇਰ ਘੁੱਪ ਜਗ੍ਹਾ ਦੇ ਵਿੱਚ ਦੀ ਲੰਘ ਕੇ ਪ੍ਰਮਾਤਮਾ ਦੇ ਦਰ ਤੱਕ ਪਹੁੰਚਣਾ ਹੈ ਤੇ ਉਹ ਜੋ ਤਲੀ ਤੇ ਦੀਵਾ ਰੱਖਿਆ ਜਾਂਦਾ ਹੈ, ਇਹ ਮੰਨ ਕੇ ਕਿ ਉਹ ਦੀਵਾ ਉਸ ਹਨੇਰ ਘੁੱਪ ਰਸਤੇ ਦੇ ਵਿੱਚ ਉਸ ਆਤਮਾ ਦੇ ਲਈ ਚਾਨਣ ਕਰੇਗਾ। ਜਦੋਂ ਜੀਵ ਮਰ ਜਾਂਦਾ ਹੈ ਤਾਂ ਜਵਾਂ ਦੇ ਜਾਂ ਚੌਲਾਂ ਦੇ ਆਟੇ ਦੇ ਪੇੜੇ ਜਾਂ ਪਿੰਨੇ ਪੱਤਲਾਂ ਦੇ ਉੱਪਰ ਰੱਖ ਕੇ ਮਿਣਸੇ ਜਾਂਦੇ ਨੇ ਤੇ ਇਹਨਾਂ ਦੇ ਪਿੱਛੇ ਸ਼ਰਧਾ ਇਹ ਹੈ ਕਿ ਇਹ ਪਿੰਨੇ ਆਤਮਾ ਦੇ ਲਈ ਰਸਤੇ ਦੀ ਖੁਰਾਕ ਨੇ। ਆਖਰ ਲੰਬਾ ਪੈਂਡਾ ਤੈਅ ਕਰਨਾ ਹੈ ਤੇ ਆਤਮਾ ਨੂੰ ਖੁਰਾਕ ਦੀ ਲੋੜ ਹੈ, ਇਹ ਮੰਨਿਆ ਜਾਂਦਾ ਹੈ। 13 ਦਿਨਾਂ ਦੇ ਪਿੱਛੋਂ ਕਿਰਿਆ ਕਰਮ ਕੀਤਾ ਜਾਂਦਾ ਹੈ। ਜੋ ਪੰਡਤ ਹੈ ਉਹ ਵੇਦਾਂ ਦੇ ਮੰਤਰ ਆਦਿਕ ਪੜ੍ਹ ਕੇ ਇੱਕ ਲੰਮੀ ਅਰਦਾਸ ਕਰਕੇ 360 ਦੀਵੇ ਬਾਲਦਾ ਹੈ। 360 ਦੀਵੇ ਤੇਲ ਦੇ ਵਿੱਚ ਭਰੇ ਜਾਂਦੇ ਨੇ, 360 ਹੀ ਬੱਤੀਆਂ ਵੱਟੀਆਂ ਜਾਂਦੀਆਂ ਨੇ, ਇੱਕੇ ਦਮ ਹੀ ਉਹਨਾਂ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਇਹਦੇ ਪਿੱਛੇ ਸ਼ਰਧਾ ਇਹ ਹੈ ਕਿ ਇਹ ਮੰਨਿਆ ਜਾਂਦਾ ਹੈ ਕਿ ਆਤਮਾ ਨੂੰ ਪ੍ਰਮਾਤਮਾ ਦੀ ਦਰਗਾਹ ਤੱਕ ਪਹੁੰਚਣ ਦੇ ਲਈ ਇੱਕ ਸਾਲ ਦਾ ਸਮਾਂ ਲੱਗ ਜਾਂਦਾ ਹੈ। ਇੱਕ ਸਾਲ ਦੇ ਵਿੱਚ ਵੈਸੇ ਤਾਂ 365 ਦਿਨ ਹੁੰਦੇ ਨੇ, ਪਰ ਜਿਨ੍ਹਾਂ ਵੇਲਿਆਂ ਤੋਂ ਇਹ ਮਰਿਆਦਾਵਾਂ ਬਣੀਆਂ ਹੋਈਆਂ ਨੇ, ਹੋ ਸਕਦਾ ਹੈ ਉਦੋਂ ਸਾਲ ਦੇ 360 ਦਿਨ ਮੰਨੇ ਜਾਂਦੇ ਹੋਣ ਤੇ ਇੱਕ ਦਿਨ ਦੇ ਲਈ ਇੱਕ ਦੀਵਾ ਮੰਨ ਕੇ ਇਹ ਦੀਵੇ ਜੋ ਨੇ ਬਾਲੇ ਜਾਂਦੇ ਨੇ। ਸੰਸਕਾਰ ਹੋ ਜਾਂਦਾ ਹੈ। ਸੰਸਕਾਰ ਤੋਂ ਬਾਅਦ ਫੁੱਲ ਚੁਗਣੇ ਜਿਹਨੂੰ ਆਪਾਂ ਕਹਿੰਦੇ ਹਾਂ, ਜੋ ਹੱਡੀਆਂ ਹਨ ਉਹਨਾਂ ਨੂੰ ਚੁੱਕ ਕੇ ਗੰਗਾ ਦੇ ਵਿੱਚ ਪ੍ਰਵਾਹ ਕੀਤਾ ਜਾਂਦਾ ਹੈ। ਸੋ ਇਹ ਕਈ ਸਾਰੀਆਂ ਪ੍ਰਕਿਰਿਆਵਾਂ ਤੇ ਇਹਨਾਂ ਦੇ ਪਿੱਛੇ ਦੀ ਸ਼ਰਧਾ ਇਹ ਹੈ। ਹੁਣ ਗੁਰੂ ਜੀ ਸਾਨੂੰ ਦੱਸਦੇ ਨੇ ਕਿ ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ। ਕਹਿੰਦੇ ਮੇਰੇ ਲਈ ਪਰਮਾਤਮਾ ਦਾ ਇੱਕ ਨਾਮ ਹੀ ਦੀਵਾ ਹੈ ਜਿਹੜਾ ਕਿ ਮੇਰੇ ਜੀਵਨ ਦੇ ਵਿੱਚ ਰੌਸ਼ਨੀ ਕਰਦਾ ਹੈ, ਮੇਰੇ ਆਤਮਿਕ ਜੀਵਨ ਦੇ ਵਿੱਚ ਰੌਸ਼ਨੀ ਕਰਦਾ ਹੈ। ਉਸ ਦੀਵੇ ਦੇ ਵਿੱਚ ਮੈਂ ਆਪਣੇ ਜੀਵਨ ਦੇ ਜੋ ਦੁੱਖ ਹਨ ਉਹਨਾਂ ਨੂੰ ਤੇਲ ਬਣਾ ਕੇ ਪਾ ਲਿਆ ਹੈ। ਉਨ ਚਾਨਣ ਉਹ ਸੋਖਿਆ ਚੂਕਾ ਜਮ ਸਿਓ ਮੇਲ। ਹੁਣ ਜਦ ਦੀਵਾ ਅਸੀਂ ਬਾਲ ਲਈਏ ਤਾਂ ਜਿਵੇਂ ਜਿਵੇਂ ਸਮਾਂ ਬੀਤਦਾ ਜਾਂਦਾ ਹੈ ਉਹਦੇ ਵਿੱਚੋਂ ਤੇਲ ਮੁੱਕਦਾ ਜਾਂਦਾ ਹੈ। ਉਹ ਤੇਲ ਸੇਕ ਕਰਕੇ ਵੀ ਮੁੱਕ ਰਿਹਾ ਹੈ, ਸੇਕ ਨੂੰ ਬਣਾਉਣ ਦੇ ਲਈ ਵੀ ਮੁੱਕ ਰਿਹਾ ਹੈ, ਕਿਉਂਕਿ ਈਂਧਣ ਦਾ ਤੇਲ ਫਿਊਲ ਦਾ ਕੰਮ ਕਰਦਾ ਹੈ ਦੀਵੇ ਦੇ ਲਈ। ਸੋ ਪਰਮਾਤਮਾ ਦੇ ਨਾਮ ਰੂਪੀ ਦੀਵੇ ਦੇ ਵਿੱਚ ਅਸੀਂ ਆਪਣੇ ਦੁੱਖਾਂ ਦਾ ਜਦੋਂ ਤੇਲ ਪਾ ਲਿਆ ਤਾਂ ਗਿਆਨ ਦਾ ਜੋ ਚਾਨਣ ਹੋਇਆ ਉਹਦੇ ਨਾਲ ਸਾਡੇ ਦੁੱਖਾਂ ਰੂਪੀ ਤੇਲ ਮੁੱਕਦਾ ਜਾਂਦਾ ਹੈ। ਕਹਿਣ ਤੋਂ ਭਾਵ ਕਿ ਪਰਮਾਤਮਾ ਦੇ ਨਾਮ ਨੂੰ ਆਪਣੇ ਜ਼ਿੰਦਗੀ ਦਾ ਅਸੀਂ ਆਸਰਾ ਬਣਾ ਲਈਏ ਤੇ ਸਾਡੇ ਜੀਵਨ ਦੇ ਦੁੱਖ ਖਤਮ ਹੋ ਜਾਂਦੇ ਨੇ। ਚੂਕਾ ਜਮ ਸਿਓ ਮੇਲ, ਜਮ ਨਾਲ ਪੈਣ ਵਾਲਾ ਵਾਹ ਵੀ ਮੁੱਕ ਜਾਂਦਾ ਹੈ। ਜਮ ਦੇ ਨਾਲ ਫਿਰ ਸਾਡਾ ਵਾਹ ਨਹੀਂ ਪੈਂਦਾ, ਆਤਮਿਕ ਮੌਤ ਦੇ ਨਾਲ ਸਾਡਾ ਵਾਹ ਨਹੀਂ ਪੈਂਦਾ।
ਲੋਕਾ ਮਤ ਕੋ ਫੱਕੜ ਪਾਏ। ਕਹਿੰਦੇ ਮੇਰੀ ਇਸ ਗੱਲ ਨੂੰ ਮਜ਼ਾਕ ਨਾ ਜਾਣਿਓ, ਮਖੌਲ ਨਾ ਉਡਾਇਓ ਇਸ ਗੱਲ ਦਾ। ਲੱਖ ਮੜਿਆ ਕਰ ਏਕਠੇ, ਏਕ ਰੱਤੀ ਲੈ ਭਾਹੇ ਰਹਾਉ। ਜੇ ਲੱਖ ਮਣਾ ਲੱਕੜ ਦਾ ਢੇਰ ਇਕੱਠਾ ਕਰਕੇ ਤੇ ਇੱਕ ਤੀਲੀ ਵੀ ਲਾ ਦਿੱਤੀ ਜਾਵੇ ਤੇ ਉਹ ਸਾਰੇ ਸੜ ਕੇ ਸੁਆਹ ਹੋ ਜਾਂਦੇ ਨੇ। ਇਸੇ ਪ੍ਰਕਾਰ ਹੀ ਪ੍ਰਮਾਤਮਾ ਦੇ ਨਾਮ ਰੂਪੀ ਇੱਕ ਦੀਵਾ ਹੀ, ਉਸ ਇੱਕ ਦੀਵੇ ਤੋਂ ਪੈਦਾ ਹੋਇਆ ਗਿਆਨ ਦਾ ਚਾਨਣ ਹੀ ਸਾਡੇ ਜਨਮ ਜਨਮਾਂਤਰਾਂ ਦੇ ਪਾਪਾਂ ਨੂੰ ਮੁਕਾ ਦਿੰਦਾ ਹੈ। ਪਿੰਡ ਪੱਤਲ ਮੇਰੀ ਕੇਸ਼ੋ ਕਿਰਿਆ ਸਚ ਨਾਮ ਕਰਤਾਰ, ਐਥੈ ਉਥੈ ਆਗੈ ਪਾਛੈ ਇਹੋ ਮੇਰਾ ਆਧਾਰ। ਜੋ ਪੱਤਲਾਂ ਦੇ ਉੱਪਰ ਪੇੜੇ ਰੱਖਣ ਦੀ ਪ੍ਰਕਿਰਿਆ ਹੈ, ਉਹ ਵੀ ਗੁਰੂ ਜੀ ਕਹਿੰਦੇ ਮੇਰੇ ਲਈ ਪਰਮਾਤਮਾ ਦਾ ਨਾਮ ਹੀ ਹੈ। ਪੱਤਲਾਂ ਦੇ ਉੱਤੇ ਪਿੰਡ ਮਨਸਾਣੇ, ਪਿੰਡ ਭਰਨੇ ਮੇਰੇ ਵਾਸਤੇ ਪਰਮਾਤਮਾ ਦਾ ਨਾਮ ਹੀ ਹੈ। ਮੇਰੇ ਵਾਸਤੇ ਕਿਰਿਆ ਵੀ ਕਰਤਾਰ ਦਾ ਸੱਚਾ ਨਾਮ ਹੀ ਹੈ। ਇਹ ਨਾਮ ਲੋਕ ਪਰਲੋਕ ਦੇ ਵਿੱਚ ਹਰ ਥਾਂ ਮੇਰੀ ਜ਼ਿੰਦਗੀ ਦਾ ਆਸਰਾ ਹੈ। ਗੰਗ ਬਨਾਰਸ ਸਿਫਤ ਤੁਮਾਰੀ, ਨਾਵੈ ਆਤਮ ਰਾਓ, ਸੱਚਾ ਨਾਵਣ ਤਾਂ ਥੀਐ ਜਾਂ ਅਹਨਿਸ ਲਾਗੈ ਭਾਉ। ਕਿਰਿਆ ਤੋਂ ਬਾਅਦ, ਸੰਸਕਾਰ ਤੋਂ ਬਾਅਦ ਜੋ ਫੁੱਲ ਚੁੱਕ ਕੇ ਗੰਗਾ ਦੇ ਵਿੱਚ ਬਹਾਏ ਜਾਂਦੇ ਨੇ, ਗੁਰੂ ਜੀ ਕਹਿੰਦੇ ਕਿ ਗੰਗਾ ਤੇ ਕਾਸ਼ੀ ਦਾ ਇਸ਼ਨਾਨ ਮੇਰੇ ਲਈ ਪ੍ਰਮਾਤਮਾ ਦੀ ਸਿਫਤ ਸਲਾਹ ਹੀ ਹੈ। ਉਹ ਸਿਫਤ ਸਲਾਹ ਜਿਹਦੇ ਵਿੱਚ ਨਾਵੈ ਆਤਮ ਰਾਓ, ਮੇਰੀ ਆਤਮਾ ਇਸ਼ਨਾਨ ਕਰਦੀ ਹੈ। ਗੰਗਾ ਤੇ ਕਾਸ਼ੀ ਦੇ ਵਿੱਚ ਤੇ ਮੇਰਾ ਸਰੀਰ ਹੀ ਇਸ਼ਨਾਨ ਕਰ ਸਕਦਾ ਹੈ, ਪਰ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਮੇਰੀ ਆਤਮਾ ਇਸ਼ਨਾਨ ਕਰਦੀ ਹੈ। ਸੱਚਾ ਨਾਵਣ ਤਾਂ ਥੀਐ, ਸੱਚਾ ਇਸ਼ਨਾਨ ਉਦੋਂ ਹੀ ਹੈ ਜਾਂ ਅਹਨਿਸ ਲਾਗੈ ਭਾਉ, ਜੇ ਸਾਡੇ ਹਿਰਦੇ ਵਿੱਚ ਹਰ ਰੋਜ਼ ਪ੍ਰਮਾਤਮਾ ਦੇ ਪ੍ਰਤੀ ਪਿਆਰ ਬਣਿਆ ਰਹੇ। ਇੱਕ ਲੋਕੀ ਹੋਰ ਸ਼ਮਸ਼ਰੀ, ਬ੍ਰਾਹਮਣ ਵਟ ਪਿੰਡ ਖਾਏ, ਨਾਨਕ ਪਿੰਡ ਬਖਸ਼ੀਸ਼ ਕਾ ਕਬਹੂ ਨਿਖੁੱਟਸ ਨਾਹੀ। ਸ਼ਮਸ਼ਰੀ ਤੋਂ ਭਾਵ ਹੈ ਪਿੱਤਰ। ਅਗਲੀ ਜੋ ਪ੍ਰਕਿਰਿਆ ਜਿਹਦੇ ਵਿੱਚ ਕਿ ਬ੍ਰਾਹਮਣ ਪਿੰਨੇ ਵੱਟ ਕੇ ਦੇਵਤਿਆਂ ਨੂੰ ਭੇਟਾ ਕਰਦੇ ਨੇ ਤੇ ਪਿੱਤਰਾਂ ਨੂੰ ਭੇਟਾ ਕਰਦੇ ਨੇ, ਤੇ ਉਸ ਤੋਂ ਬਾਅਦ ਆਪ ਜਜ਼ਮਾਨ ਦੇ ਘਰੋਂ ਖੀਰ ਪੂਰੀ ਆਦਿਕ ਦਾ ਲੰਗਰ ਕਰਦੇ ਨੇ, ਖਾਣਾ ਛਕਦੇ ਨੇ। ਹੁਣ ਉਹ ਇੱਕ ਪਿੰਨਾ ਬਹੁਤੀ ਦੇਰ ਨਹੀਂ ਟਿਕ ਸਕਦਾ। ਗੁਰੂ ਜੀ ਕਹਿੰਦੇ, ਹੇ ਨਾਨਕ, ਬ੍ਰਾਹਮਣ ਦੇ ਰਾਹੀਂ ਦਿੱਤਾ ਹੋਇਆ ਇਹ ਪਿੰਨ ਕਦ ਤੱਕ ਟਿਕਿਆ ਰਹਿ ਸਕਦਾ ਹੈ? ਹਾਂ, ਪ੍ਰਮਾਤਮਾ ਦੀ ਮਿਹਰ ਦਾ ਪਿੰਨਾ ਕਦੇ ਵੀ ਨਹੀਂ ਮੁੱਕਦਾ। ਨਾਨਕ ਪਿੰਡ ਬਖਸ਼ੀਸ਼ ਕਾ ਕਬੂ ਨਿਖੁੱਟਸ ਨਾਹੀ।
ਆਸਾ ਘਰ ਚੌਥਾ ਮਹਿਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਵਤਿਆਂ ਦਰਸ਼ਨ ਕੈ ਤਾਈ ਦੂਖ ਭੂਖ ਤੀਰਥ ਕੀਏ, ਜੋਗੀ ਜਤੀ ਜੁਗਤ ਮੈਂ ਰਹਤੇ, ਕਰ ਕਰ ਭਗਵੇਂ ਭੇਖ ਭਏ। ਗੁਰੂ ਜੀ ਕਹਿੰਦੇ ਦੇਵਤਿਆਂ ਨੇ ਤੇਰਾ ਦਰਸ਼ਨ ਕਰਨ ਦੇ ਲਈ ਦੁੱਖ ਸਹਾਰੇ, ਭੁੱਖਾਂ ਸਹਾਰੀਆਂ, ਤੀਰਥ ਰਟਨ ਕੀਤੇ। ਅਨੇਕਾਂ ਹੀ ਜੋਗੀ ਤੇ ਜਤੀ ਆਪੋ ਆਪਣੀ ਮਰਿਆਦਾ ਦੇ ਵਿੱਚ ਰਹਿੰਦੇ ਨੇ। ਜੋਗ ਦੀ ਆਪਣੀ ਮਰਿਆਦਾ ਹੈ, ਆਪਣੇ ਨਿਯਮ ਕਾਨੂੰਨ ਨੇ, ਬੜਾ ਕਹਿ ਸਕਦੇ ਹਾਂ ਸਖਤ ਜੀਵਨ ਸ਼ੈਲੀ ਹੈ ਕਿ ਉਸ ਮਰਿਆਦਾ ਦੇ ਵਿੱਚ ਉਹ ਰਹਿੰਦੇ ਨੇ। ਉਸ ਸਖਤ ਜੀਵਨ ਸ਼ੈਲੀ ਨੂੰ ਉਹ ਪ੍ਰਵਾਨ ਕਰਕੇ ਤੇ ਉੱਦਾਂ ਹੀ ਆਪਣਾ ਜੀਵਨ ਬਤੀਤ ਕਰਦੇ ਨੇ। ਜੋਗੀ ਜਤੀ ਜੁਗਤ ਮੈਂ ਰਹਤੇ, ਕਰ ਕਰ ਭਗਵੇਂ ਭੇਖ ਭਏ। ਮਰਿਆਦਾ ਦੇ ਵਿੱਚ ਰਹਿੰਦੇ ਹੋਏ ਗੇਰੂਏ ਰੰਗ ਦੇ ਕੱਪੜੇ ਵੀ ਪਾਉਂਦੇ ਨੇ। ਤਉ ਕਾਰਨ ਸਾਹਿਬਾ ਰੰਗ ਰਤੇ, ਤੇਰੇ ਨਾਮ ਅਨੇਕਾਂ ਰੂਪ ਅਨੰਤਾ, ਕਹਿਣ ਨਾ ਜਾਹੀ ਤੇਰੇ ਗੁਣ ਕੇਤੇ। ਰਹਾਓ। ਹੇ ਮੇਰੇ ਮਾਲਕ, ਤੈਨੂੰ ਮਿਲਣ ਦੇ ਲਈ ਅਨੇਕਾਂ ਬੰਦੇ ਤੇਰੇ ਪਿਆਰ ਵਿੱਚ ਰੰਗੇ ਰਹਿੰਦੇ ਹਨ। ਤਉ ਕਾਰਨ ਸਾਹਿਬਾ ਰੰਗ ਰਤੇ, ਤੇਰੇ ਅਨੇਕਾਂ ਹੀ ਨਾਮ ਨੇ, ਬੇਅੰਤ ਤੇਰੇ ਰੂਪ ਨੇ ਤੇ ਬੇਅੰਤ ਹੀ ਤੇਰੇ ਗੁਣ ਨੇ। ਕਿਸੇ ਪਾਸੋਂ ਵੀ ਤੇਰੇ ਇਹ ਗੁਣ ਬਿਆਨ ਨਹੀਂ ਕੀਤੇ ਜਾ ਸਕਦੇ। ਦਰ ਘਰ ਮਹਿਲਾਂ ਹਸਤੀ ਘੋੜੇ ਛੋੜ ਵਿਲਾਇਤ ਦੇਸ਼ ਗਏ। ਬਹੁਤ ਸਾਰੇ ਲੋਕ ਜੋ ਰਾਜਾਂ ਭਾਗਾਂ ਦੇ ਮਾਲਕ ਨੇ, ਉਹ ਆਪਣੇ ਮਹਿਲ ਮਾੜੀਆਂ, ਆਪਣੇ ਘਰ ਬੂਹੇ, ਹਾਥੀ ਘੋੜੇ ਛੱਡ ਕੇ, ਆਪਣਾ ਦੇਸ਼ ਵਤਨ ਛੱਡ ਕੇ ਵਿਲਾਇਤ ਦੇਸ਼, ਇੱਥੇ ਜੰਗਲ ਨੂੰ ਕਿਹਾ ਗਿਆ ਹੈ ਕਿ ਜੰਗਲਾਂ ਦੇ ਵਿੱਚ ਚਲੇ ਗਏ। ਸਭ ਕੁਝ ਛੱਡ ਛਡਾ ਕੇ ਜੰਗਲਾਂ ਦੇ ਵਿੱਚ ਜਾ ਕੇ ਵਸ ਗਏ। ਪੀਰ ਪੈਗੰਬਰ ਸਾਲਕ ਸਾਧਕ ਛੋਡੀ ਦੁਨੀਆ ਥਾਏ ਪਏ। ਅਨੇਕਾਂ ਹੀ ਪੀਰ ਪੈਗੰਬਰਾਂ, ਗਿਆਨਵਾਨਾਂ ਤੇ ਸਿੱਧਕੀਆਂ ਨੇ ਦੁਨੀਆ ਛੱਡ ਦਿੱਤੀ। ਦੁਨੀਆ ਛੱਡ ਦਿੱਤੀ ਭਾਵ ਆਪਣੇ ਜਣੀ ਦੁਨੀਆ ਦਾ ਮੋਹ ਛੱਡ ਦਿੱਤਾ, ਉਹ ਵੀ ਜੰਗਲਾਂ ਦੇ ਵਿੱਚ ਜਾ ਕੇ ਬੈਠ ਗਏ। ਦੁਨਿਆਵੀ ਧੰਦਿਆਂ ਦੇ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢ ਲਿਆ। ਕਾਹਦੇ ਲਈ? ਥਾਏ ਪਏ ਤਾਂ ਕਿ ਉਹ ਤੇਰੇ ਦਰ ਤੇ ਕਬੂਲ ਹੋ ਸਕਣ, ਤਾਂ ਕਿ ਉਹਨਾਂ ਦੀ ਘਾਲੀ ਹੋਈ ਘਾਲਣਾ ਥਾਏ ਪੈ ਸਕੇ। ਸਾਧ ਸਹਿਜ ਸੁਖ ਰਸ ਕਸ ਤਜੀਅਲੇ, ਕਾਪੜ ਛੋਡੇ ਚਮੜ ਲੀਏ। ਅਨੇਕਾਂ ਬੰਦਿਆਂ ਨੇ ਦੁਨੀਆ ਦੇ ਸਵਾਦ, ਸੁੱਖ, ਆਰਾਮ, ਸਭ ਰਸਾਂ ਦੇ ਪਦਾਰਥ ਛੱਡ ਦਿੱਤੇ, ਕੱਪੜੇ ਛੱਡ ਦਿੱਤੇ, ਚੰਮ ਪਹਿਨ ਲਿਆ।
ਦੁਖੀਏ ਦਰਦ ਵੰਦ ਦਰ ਤੇਰਾ, ਨਾਮ ਰਤੇ ਦਰਵੇਸ਼ ਭਏ। ਤੇ ਅਨੇਕਾਂ ਬੰਦੇ ਦੁਖੀਆਂ ਦੇ ਵਾਂਗ, ਦਰਦਵੰਦਾਂ ਦੇ ਵਾਂਗ ਤੇਰੇ ਦਰ ਤੇ ਫਰਿਆਦ ਕਰਨ ਦੇ ਲਈ, ਤੇਰੇ ਨਾਮ ਦੇ ਵਿੱਚ ਰੰਗੇ ਰਹਿਣ ਦੇ ਲਈ ਫਕੀਰ ਹੋ ਗਏ। ਖਲੜੀ ਖੱਪਰੀ ਲੱਕੜੀ ਚਮੜੀ ਸ਼ਿਖਾ ਸੂਤ ਧੋਤੀ ਕੀਨੀ। ਤੇ ਹੋਰ ਅਨੇਕਾਂ ਉਹਨਾਂ ਦੇ ਵਿੱਚ ਅਜਿਹੇ ਨੇ ਜਿਨ੍ਹਾਂ ਨੇ ਭੰਗ ਆਦਿਕ ਪਾਣ ਦੇ ਲਈ ਚੰਮ ਦੀ ਝੋਲੀ ਲੈ ਲਈ, ਕਿਸੇ ਨੇ ਘਰ ਘਰ ਮੰਗਣ ਦੇ ਲਈ ਹੱਥ ਦੇ ਵਿੱਚ ਖੱਪਰ ਫੜ ਲਿਆ, ਕੋਈ ਡੰਡਾ ਧਾਰੀ ਸੰਨਿਆਸੀ ਬਣ ਗਿਆ, ਕਿਸੇ ਨੇ ਮ੍ਰਿਗਸ਼ਾਲਾ ਲੈ ਲਈ, ਕੋਈ ਬੋਦੀ ਜਨੇਊ ਧੋਤੀ ਦਾ ਧਾਰਨੀ ਹੋਇਆ। ਇਸ ਸ਼ਬਦ ਦੀਆਂ ਹੁਣ ਤੱਕ ਦੀਆਂ ਪੰਕਤੀਆਂ ਦੇ ਵਿੱਚ ਅਸੀਂ ਮਨੁੱਖ ਵੱਲੋਂ ਹੀ ਬਣਾਈਆਂ ਗਈਆਂ ਵੱਖ-ਵੱਖ ਸ਼੍ਰੇਣੀਆਂ ਦੇ ਬਾਰੇ 'ਚ ਗੱਲ ਕੀਤੀ ਹੈ ਕਿ ਕੋਈ ਜੋਗ ਦੀ ਸ਼੍ਰੇਣੀ ਨੂੰ ਸੰਬੰਧ ਰੱਖਦੇ ਲੋਕ ਨੇ, ਕੋਈ ਜੰਗਲਾਂ ਦੇ ਵਿੱਚ ਵਸਣ ਵਾਲੇ ਲੋਕ ਨੇ, ਕੋਈ ਆਪਣੇ ਆਪ ਨੂੰ ਫਕੀਰ ਕਹਾਉਂਦੇ ਨੇ, ਕੋਈ ਦੁੱਖ ਸਹਾਰਦੇ ਨੇ, ਕੋਈ ਵਰਤ ਰੱਖਦੇ ਨੇ, ਕੋਈ ਤੀਰਥਾਂ ਆਦਿਕ ਤੇ ਜਾਂਦੇ ਨੇ, ਕੋਈ ਸਖਤ ਜੀਵਨ ਸ਼ੈਲੀ ਅਪਣਾਉਂਦੇ ਨੇ। ਕਹਿਣ ਤੋਂ ਭਾਵ ਕਿ ਉਸ ਪਰਮਾਤਮਾ ਦੇ ਦਰਸ਼ਨ ਦੀ ਖਾਤਰ ਮਨੁੱਖ ਕੀ ਕੀ ਕਰਦਾ ਹੈ, ਉਹਦੇ ਆਧਾਰ ਤੇ ਮਨੁੱਖ ਨੇ ਵੱਖ-ਵੱਖ ਸ਼੍ਰੇਣੀਆਂ ਬਣਾ ਲਈਆਂ ਨੇ ਕਿ ਇਹ ਜੋਗੀ ਹੈ, ਇਹ ਫਕੀਰ ਹੈ, ਇਹ ਫਲਾਣਾ ਹੈ, ਇਹ ਤਿਉਂਕਾ ਹੈ। ਪਰ ਗੁਰੂ ਸਾਹਿਬ ਕਹਿੰਦੇ, ਤੂੰ ਸਾਹਿਬ ਹਉ ਸਾਂਗੀ ਤੇਰਾ, ਪ੍ਰਣਵੈ ਨਾਨਕ ਜਾਤ ਕੈਸੀ। ਕਹਿੰਦੇ ਸ਼੍ਰੇਣੀਆਂ ਕਾਹਦੀਆਂ, ਮੇਰੇ ਲਈ ਤੇ ਹੇ ਪ੍ਰਮਾਤਮਾ ਤੂੰ ਮਾਲਕ ਹੈ, ਮੈਂ ਤੇਰਾ ਸਦਾ ਹੀ ਸਾਂਗੀ ਹਾਂ, ਸਾਥੀ ਹਾਂ, ਸੰਗੀ ਹਾਂ। ਨਾਨਕ ਬੇਨਤੀ ਕਰਦਾ ਹੈ ਤੇਰੇ ਅੱਗੇ ਕਿ ਤੂੰ ਜਿਵੇਂ ਮੈਨੂੰ ਰੱਖੇਂ ਮੈਂ ਉਵੇਂ ਹੀ ਰਹਿਣ ਨੂੰ ਖੁਸ਼ ਹਾਂ। ਮੈਂ ਆਪਣੇ ਵੱਲੋਂ ਸੋਚ ਕੇ ਕਿਸੇ ਖਾਸ ਸ਼੍ਰੇਣੀ ਦਾ ਹਿੱਸਾ ਨਹੀਂ ਬਣਨਾ ਚਾਹੁੰਦਾ। ਵੀਡੀਓ ਦੇ ਸ਼ੁਰੂਆਤ ਦੇ ਵਿੱਚ ਪਾਏ ਹੋਏ ਦੋ ਸਵਾਲ, ਉਹਨਾਂ ਦੇ ਵਿੱਚੋਂ ਇੱਕ ਕਿ ਪ੍ਰਮਾਤਮਾ ਦੇ ਦਰ ਤੇ ਇੱਜ਼ਤ ਅਸੀਂ ਹਾਸਲ ਕਿਵੇਂ ਕਰਨੀ ਹੈ, ਉਹਦਾ ਉੱਤਰ ਆਪਾਂ ਨੂੰ ਮਿਲ ਚੁੱਕਿਆ ਹੈ। ਪਹਿਲੇ ਸ਼ਬਦ ਦੀ ਵਿਆਖਿਆ ਦੇ ਵਿੱਚ ਹੀ ਇਸ ਸਵਾਲ ਦਾ ਉੱਤਰ ਮਿਲ ਗਿਆ ਸੀ। ਦੂਸਰਾ ਸਵਾਲ ਕਿ ਪ੍ਰਮਾਤਮਾ ਦੇ ਦਰ ਤੇ ਇੱਜ਼ਤ ਹਾਸਲ ਕਰਨ ਦੇ ਅਰਥ ਕੀ ਨੇ, ਕੀ ਮਤਲਬ ਹੈ ਇਸ ਗੱਲ ਦਾ? ਦੇਖੋ, ਅਸੀਂ ਆਪਣੇ ਘਰ ਦੇ ਵਿੱਚ ਕੁਝ ਵੀ ਕਰਦੇ ਹੋਈਏ, ਚੰਗੇ ਤੋਂ ਚੰਗਾ ਕੰਮ ਕਰਦੇ ਹੋਈਏ, ਇੱਜ਼ਤ ਵਾਲਾ ਕੰਮ ਕਰਦੇ ਹੋਈਏ, ਤਾਕਤਵਰ ਹੋਈਏ, ਪੈਸੇ ਵਾਲੇ ਹੋਈਏ, ਇਹਨਾਂ ਗੱਲਾਂ ਦੇ ਕਰਕੇ ਸਾਡਾ ਪਰਿਵਾਰ ਸਾਡੀ ਇੱਜ਼ਤ ਕਰੇਗਾ, ਸਾਡਾ ਮੁਹੱਲਾ, ਵੱਧ ਤੋਂ ਵੱਧ ਕਹਿ ਲਈਏ ਕਿ ਸਾਡਾ ਪਿੰਡ ਸਾਡੀ ਇੱਜ਼ਤ ਕਰੇਗਾ, ਸਾਡਾ ਮਾਣ ਸਤਿਕਾਰ ਕਰੇਗਾ, ਸਾਨੂੰ ਮੰਨਣਗੇ। ਪਰ ਇੱਕ ਖਾਸ ਹੱਦ ਤੋਂ ਬਾਹਰ ਜਦੋਂ ਲੋਕ ਸਾਨੂੰ ਨਹੀਂ ਜਾਣਦੇ, ਉਹ ਇਹਨਾਂ ਗੱਲਾਂ ਦੇ ਕਰਕੇ ਸਾਡੀ ਇੱਜ਼ਤ ਨਹੀਂ ਕਰਨਗੇ।
ਮੰਨ ਲਓ ਅਸੀਂ ਕਿਸੇ ਐਸੀ ਜਗ੍ਹਾ ਤੇ ਜਾਈਏ ਜਿੱਥੇ ਅਸੀਂ ਮਹਿਮਾਨ ਹੋਈਏ, ਜਿੱਥੇ ਗਏ ਹਾਂ ਉਹਨਾਂ ਦੇ ਲਈ ਅਸੀਂ ਭਾਂਤ ਭੰਤੀਲੇ ਮਹਿੰਗੇ ਤੋਂ ਮਹਿੰਗੇ ਤੋਹਫੇ ਵੀ ਲੈ ਜਾਈਏ, ਪਰ ਜਾ ਕੇ ਨਾ ਹੀ ਤੇ ਅਸੀਂ ਉਹਨਾਂ ਨੂੰ ਨਮਸਕਾਰ ਕਰੀਏ, ਨਾ ਹੀ ਉਹਨਾਂ ਨੂੰ ਢੰਗ ਨਾਲ ਬੁਲਾਈਏ। ਉਹ ਕਿੰਨੇ ਕੁ ਤਾਕਤਵਰ ਨੇ, ਨਾ ਹੀ ਅਸੀਂ ਇਸ ਗੱਲ ਨੂੰ ਮੰਨੀਏ। ਉਹਨਾਂ ਦੇ ਘਰ ਪਰਿਵਾਰ ਦੀਆਂ ਜਿੱਥੇ ਅਸੀਂ ਮਹਿਮਾਨ ਬਣ ਕੇ ਗਏ ਹਾਂ, ਉਹਦੀਆਂ ਕੀ ਮਰਿਆਦਾਵਾਂ ਨੇ, ਉਹਨਾਂ ਦੇ ਘਰ ਪਰਿਵਾਰ ਦੇ ਨਿਯਮ ਕਾਨੂੰਨ ਕੀ ਨੇ, ਨਾ ਹੀ ਅਸੀਂ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰੀਏ ਤੇ ਨਾ ਹੀ ਉਹਨਾਂ ਨੂੰ ਮੰਨੀਏ। ਹਾਲਾਂਕਿ ਸਾਡੇ ਪਿੰਡ ਇੱਕ ਖਾਸ ਹੱਦ ਦੇ ਤੱਕ ਸਾਡੀ ਬਹੁਤ ਇੱਜ਼ਤ ਸੀ, ਪਰ ਉਹ ਪਰਿਵਾਰ ਜਿੱਥੇ ਅਸੀਂ ਮਹਿਮਾਨ ਬਣ ਕੇ ਗਏ ਹਾਂ, ਉਹ ਸਾਡੀ ਇੱਜ਼ਤ ਨਹੀਂ ਕਰਨਗੇ, ਉੱਥੇ ਸਾਨੂੰ ਇੱਜ਼ਤ ਹਾਸਲ ਨਹੀਂ ਹੋਏਗੀ। ਇੱਥੋਂ ਅਸੀਂ ਕੀ ਸਿੱਖਣਾ ਹੈ? ਇਹ ਜੋ ਦੁਨੀਆ ਹੈ, ਇਹ ਸਾਡਾ ਘਰ ਪਰਿਵਾਰ, ਇਹ ਸਾਡੀ ਹੱਦ ਹੈ। ਦੁਨੀਆ ਦੇ ਲੋਕ ਜੋ ਸਾਡੀ ਤਾਕਤ ਨੂੰ, ਸਾਡੀ ਅਮੀਰੀ ਨੂੰ, ਸਾਡੇ ਚੰਗਿਆਈ ਨੂੰ ਜਾਣਦੇ ਨੇ ਤੇ ਇਸ ਕਰਕੇ ਸਾਡੀ ਇੱਜ਼ਤ ਕਰਦੇ ਨੇ, ਉਹ ਸਾਡੀ ਹੱਦ ਹੈ। ਪਰਮਾਤਮਾ ਉਸ ਹੱਦ ਤੋਂ ਬਾਹਰ ਹੈ। ਪਰਮਾਤਮਾ ਦੀ ਬਣਾਈ ਹੋਈ ਦੁਨੀਆ ਦੇ ਵਿੱਚ ਅਸੀਂ ਮਹਿਮਾਨ ਹੀ ਹਾਂ। ਰਹਿ ਬੇਸ਼ੱਕ ਅਸੀਂ ਇਸੇ ਦੁਨੀਆ 'ਚ ਰਹੇ ਹਾਂ ਜਿਹੜੀ ਦੁਨੀਆ ਸਾਨੂੰ ਜਾਣਦੀ ਹੈ, ਪਰ ਜੇ ਅਸੀਂ ਪਰਮਾਤਮਾ ਦੀ ਗੱਲ ਕਰੀਏ ਤਾਂ ਇਸ ਦੁਨੀਆ ਦੇ ਵਿੱਚ ਵਸਦੇ ਹੋਏ ਵੀ ਪਰਮਾਤਮਾ ਦੇ ਅਸੀਂ ਮਹਿਮਾਨ ਹਾਂ। ਤੇ ਪਰਮਾਤਮਾ ਦੀ ਦੁਨੀਆ ਦੇ ਕੁਝ ਨਿਯਮ ਕਾਨੂੰਨ ਵੀ ਨੇ। ਪਰਮਾਤਮਾ ਤਾਕਤਵਰ ਵੀ ਹੈ, ਇਹ ਗੱਲ ਮੰਨਣਾ ਸਾਡਾ ਫਰਜ਼ ਵੀ ਹੈ। ਜੇ ਅਸੀਂ ਇਸ ਗੱਲ ਨੂੰ ਨਹੀਂ ਮੰਨਦੇ, ਪਰਮਾਤਮਾ ਦੀ ਤਾਕਤ ਨੂੰ ਨਹੀਂ ਸਮਝਦੇ, ਆਪਣੇ ਵੱਲੋਂ ਜਿਵੇਂ ਆਪਾਂ ਪਰਿਵਾਰ ਦੇ ਵਿੱਚ ਜਿਹੜੇ ਗਿਫਟ ਲੈ ਕੇ ਗਏ, ਤੋਹਫੇ ਲੈ ਕੇ ਗਏ, ਉਹਨਾਂ ਦਾ ਮਾਣ ਕਰ ਰਹੇ ਸੀ, ਜੇ ਆਪਣੇ ਵੱਲੋਂ ਅਸੀਂ ਆਪਣੀ ਅਮੀਰੀ ਦਾ ਮਾਣ ਕਰਕੇ ਬੈਠੇ ਰਹੀਏ, ਪਰਮਾਤਮਾ ਦੀ ਤਾਕਤ ਨੂੰ ਨਾ ਜਾਣੀਏ, ਨਾ ਮੰਨੀਏ, ਤੇ ਪਰਮਾਤਮਾ ਦੇ ਦਰ ਤੇ ਸਾਨੂੰ ਇੱਜ਼ਤ ਨਹੀਂ ਮਿਲਣੀ। ਨਹੀਂ ਮਿਲਣੀ ਤੇ ਹੋਣਾ ਕੀ ਹੈ? ਪਰਮਾਤਮਾ ਦੀ ਬਖਸ਼ਿਸ਼, ਉਹਦੀ ਮਿਹਰ ਸਾਡੇ ਤੇ ਨਹੀਂ ਹੋਣੀ। ਹੁਣ ਤੁਸੀਂ ਪੁੱਛ ਸਕਦੇ ਹੋ ਕਿ ਜਿਹੜੇ ਬੰਦੇ ਕੋਲ ਤਾਕਤ ਹੈ, ਅਮੀਰੀ ਹੈ, ਉਹਨੂੰ ਹੋਰ ਕਿੰਨੀ ਕੁ ਬਖਸ਼ਿਸ਼ ਦੀ ਲੋੜ ਹੈ? ਉਹਦੀ ਤਾਕਤ, ਉਹਦੀ ਅਮੀਰੀ ਸਰੀਰਕ ਹੈ, ਪਰ ਕਦੇ ਉਹਦੀ ਮਾਨਸਿਕ ਹਾਲਤ ਦੇ ਵਿੱਚ ਜੇ ਅਸੀਂ ਝਾਤ ਮਾਰ ਕੇ ਦੇਖੀਏ ਤੇ ਉੱਥੇ ਬਹੁਤ ਜ਼ਿਆਦਾ ਦੁੱਖ ਕਲੇਸ਼ ਹੈ, ਬਹੁਤ ਜ਼ਿਆਦਾ ਸੰਤਾਪ ਹੈ। ਆਤਮਿਕ ਅਵਸਥਾ ਤੇ ਉਹਦੇ ਕੋਲ ਸ਼ਾਂਤੀ ਨਹੀਂ ਹੈ, ਆਤਮਿਕ ਅਵਸਥਾ ਤੇ ਉਹਦੇ ਕੋਲ ਸਥਿਰਤਾ ਨਹੀਂ ਹੈ। ਛੋਟੀ ਛੋਟੀ ਗੱਲ ਤੇ ਉਹ ਹਿੱਲ ਜਾਂਦਾ ਹੈ, ਘਬਰਾ ਜਾਂਦਾ ਹੈ। ਥੋੜ੍ਹੀ ਬਹੁਤੀ ਉਹਦੀ ਕੋਈ ਤਾਰੀਫ ਕਰ ਜਾਏ ਤੇ ਉਹ ਉਛਲ ਉਛਲ ਕੇ ਪੈਂਦਾ ਹੈ। ਸਥਿਰਤਾ ਨਹੀਂ ਹੈ। ਕਿਉਂ ਨਹੀਂ ਹੈ? ਕਿਉਂਕਿ ਪਰਮਾਤਮਾ ਦੇ ਦਰ ਤੇ ਉਹਨੂੰ ਇੱਜ਼ਤ ਨਹੀਂ ਮਿਲੀ। ਜਿਹੜੇ ਮਨੁੱਖ ਨੂੰ ਪਰਮਾਤਮਾ ਦੇ ਦਰ ਤੇ ਇੱਜ਼ਤ ਮਿਲ ਜਾਂਦੀ ਹੈ, ਸਰੀਰਕ ਤੌਰ ਤੇ ਦੁਨੀਆ ਦੇ ਵਿੱਚ ਵਿਚਰਦੇ ਹੋਏ ਬੇਸ਼ੱਕ ਉਹ ਅਮੀਰ ਨਾ ਹੋਵੇ, ਤਾਕਤਵਰ ਨਾ ਹੋਵੇ, ਉਹਦੀ ਆਤਮਿਕ ਅਵਸਥਾ ਦੇ ਵਿੱਚ ਸਥਿਰਤਾ ਹੋਏਗੀ, ਅਡੋਲਤਾ ਹੋਏਗੀ, ਪਰਮਾਤਮਾ ਦੀ ਉਹਦੇ ਤੇ ਮਿਹਰ ਹੋਏਗੀ, ਕਿਉਂਕਿ ਉਹਨੇ ਉਹ ਕਾਰਜ ਕੀਤੇ, ਨਾਮ ਸਿਮਰਨ ਕੀਤਾ, ਜਿਹਦੇ ਕਰਕੇ ਪਰਮਾਤਮਾ ਦੇ ਦਰ ਤੇ ਉਹਨੂੰ ਇੱਜ਼ਤ ਮਿਲੀ।
ਦੁਨੀਆ ਦੇ ਵਿੱਚ ਲੋਕ ਬੇਸ਼ੱਕ ਉਹਦੀ ਇੱਜ਼ਤ ਕਰਦੇ ਹੋਣ ਜਾਂ ਨਹੀਂ, ਹਾਲਾਂਕਿ ਇਹ ਗੱਲ ਪੱਕੀ ਹੈ ਕਿ ਜੇ ਤੁਹਾਨੂੰ ਪ੍ਰਮਾਤਮਾ ਦੇ ਦਰ ਤੇ ਇੱਜ਼ਤ ਮਿਲ ਗਈ ਤੇ ਦੁਨੀਆ ਦੇ ਲੋਕ ਵੀ ਤੁਹਾਡੀ ਇੱਜ਼ਤ ਜ਼ਰੂਰ ਕਰਨਗੇ। ਇੱਥੇ ਹੀ ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।